ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਅੱਜ ਸੰਗਰੂਰ ਕੋਰਟ ਕੰਪਲੈਕਸ ਵਿੱਚ ਉਦਘਾਟਨ ਕਰਨ ਪਹੁੰਚੇ ਅੰਮ੍ਰਿਤਪੁਰ ਦੇ ਜਿਹੜੇ ਵਿਦਿਆਰਥੀ ਹਨ ਕਾਜਾਂ ਕੋਲ ਹੋ ਜਾਣੇ ਹਨ ਨਾ ਅੰਮ੍ਰਿਤਪੁਰ ਦੇ ਜਿਹੜੇ ਬਾਰਸ਼ ਸਰੋਧੀ ਚੋਣ ਹੋਈ ਹੈ ਉਹਦੇ ਸਾਰੇ ਜਿਹੜੇ ਆਫਿਸ ਪੀਰੀਅਡ ਨੂੰ ਨੇ ਆਪਣੇ ਅਹੁਦੇ ਸੰਭਾਲੇ ਨੇ ਔਰ ਲੰਮੇ ਸਾਲ ਦਾ ਫੰਕਸ਼ਨ ਸੀ ਸਾਰਾ ਨੂੰ ਮੁਕਾਫਤ ਬਾਅਦ ਸ਼ੇਅਰ ਹੋਈ ਜਾਗੀ ਸੋ ਮੈਂ ਸਾਰਿਆਂ ਨੂੰ ਇੱਕ ਵਾਰ ਫੇਰ ਮੁਬਾਰਕਬਾਦ ਦਿੰਦਾ ਕਿ ਨਵੇਂ ਸਾਲ ਦੇ ਇਹ ਜਿਹੜਾ ਨਵਾਂ ਸਾਲ ਆਇਆ ਕਿ ਸਭ ਲਈ ਖੁਸ਼ੀਆਂ ਖੀੜੇ ਲੈ ਕੇ ਆਵੇ ਔਰ ਸਾਰੇ ਜਿਹੜੇ ਸਖੂਲ ਤਰੱਕੀਆਂ ਮਿਲਣ ਅ ਦੇਖੋ 바ਰਸ ਸੰਗਰੂਰ ਜਿਹੜੀਆਂ ਮੇਰੀ ਆਪਣੀ ਬਾਹਰ ਆ ਮੈਂ ਇੱਥੇ ਲਗਭਗ 17 ਸਾਲ ਵਕਾਲਤ ਕੀਤੀ ਔਰ ਉਸ ਤੋਂ ਬਾਅਦ ਇਸੇ ਬਾਹਰ ਦੇ ਅੰਦਰ ਪ੍ਰਧਾਨ ਵਾਈਸ ਪ੍ਰਧਾਨ ਵੱਖ-ਵੱਖ ਅਹੁਦਿਆਂ ਤੇ ਵੀ ਰਹੇ ਹਾਂਗਾ ਔਰ ਜਿਹੜੀਆਂ ਵੀ ਮੰਗਾਂ ਲਗੀਆਂ ਉਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ ਮੈਂ ਅੱਜ ਹੀ ਮਾਨਯੋਗ ਡਿਪਟੀ ਕਮਿਸ਼ਨ ਸਾਹਿਬਾਨ ਨੂੰ ਆਦੇਸ਼ ਜਾਰੀ ਕੀਤੇ ਨੇ ਕਿ ਸਾਡੇ ਐਮਐਲਏ ਨਿਰੰਦਰ ਕੌਰ ਭਰਾ ਜੀ ਖੜੇ ਨੇ ਕਿ ਸਾਰੇ ਇਕੱਠੇ ਮਿਲ ਕੇ ਪ੍ਰਪੋਜ਼ਲ ਤਿਆਰ ਕਰ ਲੈਣ ਤਾਂ ਕਿ ਜਿੰਨੀਆਂ ਵੀ ਮੰਗਾਂ ਨੇ ਆਪਾਂ ਹੱਲ ਕਰੀਏ ਜਿੰਨੀਆਂ ਵੀ ਮੰਗਾਂ ਨੇ ਸਾਰੀਆਂ ਅਸੀਂ ਹੱਲ ਕਰਾਂਗੇ ਅਨੇ ਦੇਖੋ ਅਜੇ ਕੋਈ ਕੈਨਸਲ ਨਹੀਂ ਹੋਇਆ ਹੈਗਾ ਅਜੇ ਉਹ ਜੁਡੀਸ਼ੀਅਲ ਪ੍ਰੋਸੈਸ ਦੇ ਅੰਦਰ ਆ ਸੋ ਮੈਂ ਜ਼ਿਆਦਾ ਕਮੈਂਟ ਨਹੀਂ ਕਰੂਗਾ ਕਿ ਮੈਟਰ ਇਜ਼ ਸਰਬ ਜੁਡਾਈਸ Shiva ਤਾਂ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਵੀ ਬੇਰੋਜ਼ਗਾਰਾਂ ਨਾਲ ਵਾਅਦੇ ਕਰਦੇ ਸੀ ਉਹਨਾਂ ਦੇ ਧਰਨਿਆਂ ਦੇ ਜਾਂਦੇ ਖਤਮ ਕਰਨ ਨੂੰ ਉਹ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਹਸਤਾਕੀ ਟੈਂਕੀ ਦੇ ਉੱਤੇ ਪਿੰਡ ਘਰਾਚੋ ਟੈਂਕੀ ਦੇ ਉੱਤੇ ਬੇਰੋਜ਼ਗਾਰ ਬੈਠੇ ਉਹਨਾਂ ਦੇ ਕਿਸੇ ਸਾਰ ਵੀ ਨਹੀਂ ਦਿੱਤੀ ਗਈ ਦੇਖੋ ਲਗਭਗ 40000 ਨੌਕਰੀਆਂ ਪੰਜਾਬ ਦੇ ਅੰਦਰ ਇਸ ਸਾਲ ਦੇ ਅੰਦਰ ਪਹਿਲੇ ਸਾਲ ਦੇ ਅੰਦਰ 40000 ਨੌਕਰੀਆਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਜਿਹੜੀਆਂ ਉਹ ਮਹੱਈਆ ਕਰਵਾਇਆ ਗਿਆ ਨਹੀਂ ਔਰ ਲਗਭਗ 300 ਤੋਂ ਉੱਪਰ ਮੀਟਿੰਗਾਂ ਮੇਰੇ ਨਾਲ ਜਿੰਨੀਆਂ ਵੀ ਜਿੱਥੇ ਬੰਦੀਆਂ ਨਾਲ ਮੇਰੇ ਨਾਲ ਕਰ ਚੁੱਕੇ ਨੇ ਸੋ ਜਿਹਦੀ ਵੀ ਡਿਮਾਂਡ ਜਾਇਜ਼ ਹੁੰਦੀ ਆ ਉਹ ਅਸੀਂ 100% ਉਹਨੂੰ ਜਿਹੜੀ ਆ ਮੰਨਦੇ ਆਗੇ ਖਾਸ ਕਰਕੇ ਟੀਚਰ ਸੈਕਸ਼ਨ ਜਿਹੜੀ ਹੈ ਟੀਚਰਾਂ ਦੀਆਂ ਲਗਭਗ ਪਹਿਲੀ ਵਾਰ ਹੋਇਆਗਾ ਕਿ 6000 ਤੋਂ ਲੈ ਕੇ 25000 ਤੱਕ ਉਹਨਾਂ ਤਨਖਾਹ ਵਧਾਈ ਗਈ ਆ ਇਹ ਪੰਜਾਬ 'ਚ ਇਤਿਹਾਸਿਕ ਵਾਅਦਾ ਹੋਇਆਗਾ ਜੀ ਬਸ ਜਿਹੜੇ ਹਸਪਤਾਲ ਦੀ ਟੈਂਕੀ ਦੇ ਬੈਠੇ ਨੇ ਮਾਨ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨਾਲ ਫੋਨ ਤੇ ਗੱਲ ਕਰਕੇ ਉਹਨਾਂ ਨੂੰ ਟੈਂਕੀ ਤੋਂ ਉਤਾਰਿਆ ਸੀ ਤੇ ਉਹਨਾਂ ਨੇ ਵਿਸ਼ਵਾਸਨ ਦਿੱਤਾ ਸੀ ਕਿ ਤੁਹਾਡੇ ਮਸਲੇ ਹੱਲ ਹੋਣਗੇ ਕੀ ਹੁਣ ਉਹ ਕੋਈ ਵਾਅਦਾ ਯਾਦ ਨਹੀਂ ਰਿਹਾ ਦੇਖੋ ਸਾਰੇ ਵਾਅਦੇ ਯਾਦ ਨੇ ਸਾਰੀਆਂ ਗੱਲਾਂ ਯਾਦ ਨੇ ਔਰ ਸਾਰਿਆਂ ਨੂੰ ਅਸੀਂ ਮਿਲਦੇ ਆ ਸੋ ਸਾਰਿਆਂ ਦੇ ਜਿੰਨੀਆਂ ਵੀ ਜਾਇਜ਼ ਮੰਗਾਂ ਨੇ ਉਹ ਅਸੀਂ ਹੱਲ ਕਰ ਰਹੇ ਆ ਸੋ ਈਡੀ ਤੋਂ ਜਿਹੜਾ ਜਵਾਬ ਆ ਉਹ ਮਨ ਜੋ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਲਿਖਤੀ ਤੌਰ ਤੇ ਭੇਜ ਦਿੱਤਾ ਹੈ